ਕੇਂਦਰ ਸਰਕਾਰ ਤਿਉਹਾਰਾਂ ਤੋਂ ਪਹਿਲਾਂ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ 'ਚ ਕਟੌਤੀ ਕਰ ਸਕਦੀ ਹੈ। ਦੱਸਿਆ ਜਾ ਰਿਹਾ ਹੈ ਕਿ ਗਲੋਬਲ ਮਾਰਕੀਟ 'ਚ ਕੱਚੇ ਤੇਲ ਦੀਆਂ ਕੀਮਤਾਂ 'ਚ ਨਰਮੀ ਦਾ ਫਾਇਦਾ ਆਮ ਆਦਮੀ ਨੂੰ ਪਹੁੰਚਣ ਦੀ ਤਿਆਰੀ ਤੇਲ ਕੰਪਨੀਆਂ ਨੇ ਵੀ ਕਰ ਲਈ ਹੈ। ਸਿਰਫ ਸਰਕਾਰ ਦੇ ਇਸ਼ਾਰੇ ਦਾ ਇੰਤਜ਼ਾਰ ਹੈ। ਮੰਨਿਆ ਜਾ ਰਿਹਾ ਹੈ ਕਿ ਤਿਉਹਾਰਾਂ ਤੋਂ ਪਹਿਲਾਂ ਸਰਕਾਰ ਵੀ ਪੈਟਰੋਲ ਅਤੇ ਡੀਜ਼ਲ ਦੇ ਮੁੱਲ ਤਿੰਨ ਰੁਪਏ ਤੱਕ ਘੱਟ ਕਰ ਸਕਦੀ ਹੈ। ਰਿਪੋਰਟ ਮੁਤਾਬਕ ਦੁਨੀਆ ਦੇ ਵੱਡੇ ਤੇਲ ਉਤਪਾਦਕ ਦੇਸ਼ਾਂ ਜਿਵੇਂ ਕਿ ਸਾਊਦੀ ਅਰਬ ਤੋਂ ਸਪਲਾਈ ਵਧਣ ਤੋਂ ਬਾਅਦ ਗਲੋਬਲ ਮਾਰਕੀਟ 'ਚ ਕਰੂਡ ਦੇ ਭਾਅ ਚੌਵੀ ਤੋਂ ਤੇਤੀ ਫੀਸਦੀ ਤੱਕ ਹੇਠਾਂ ਆ ਗਏ ਨੇ। ਇਸ ਨਾਲ ਕੰਪਨੀਆਂ ਨੂੰ ਤੇਲ ਖਰੀਦਣ 'ਚ ਕਾਫੀ ਬਚਤ ਵੀ ਹੋ ਰਹੀ ਹੈ। ਬ੍ਰੈਂਟ ਕਰੂਡ ਬਹੱਤਰ ਡਾਲਰ ਪ੍ਰਤੀ ਬੈਰਲ ਦੇ ਆਸ-ਪਾਸ ਆ ਗਿਆ ਹੈ, ਜਿਸ ਦਾ ਫਾਇਦਾ ਹੁਣ ਆਮ ਆਦਮੀ ਨੂੰ ਦੇਣ ਦੀ ਤਿਆਰੀ ਚੱਲ ਰਹੀ ਹੈ। ਮਾਮਲੇ ਨਾਲ ਜੁੜੇ ਤਿੰਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਤੇਲ ਕੰਪਨੀਆਂ ਨੇ ਆਪਣੇ ਵੱਲੋਂ ਮੁੱਲ ਘਟਾਉਣ ਦੀ ਪੂਰੀ ਤਿਆਰੀ ਕਰ ਲਈ ਹੈ, ਬਸ ਸਰਕਾਰ ਦੀ ਹਰੀ ਝੰਡੀ ਦਾ ਇੰਤਜ਼ਾਰ ਹੈ। ਆਮ ਆਦਮੀ ਲਈ ਤੇਲ ਸਸਤਾ ਕਰਨ ਦੀ ਉਮੀਦ ਇਸ ਲਈ ਉੱਠੀ ਹੈ ਕਿਉਂਕਿ ਬੀਤੇ ਇੱਕ ਸਾਲ 'ਚ ਕਰੂਡ ਦੇ ਭਾਅ ਕਾਫੀ ਹੇਠਾਂ ਆ ਗਏ ਨੇ। ਸਤੰਬਰ ਦੋ ਹਜ਼ਾਰ ਤੇਈ 'ਚ ਜਿੱਥੇ ਬ੍ਰੈਂਟ ਕਰੂਡ ਦਾ ਭਾਅ ਛਿਆਨਵੇਂ ਦਸ਼ਮਲਵ ਪੰਜ ਪੈਸੇ ਡਾਲਰ ਪ੍ਰਤੀ ਬੈਰਲ ਸੀ, ਉੱਥੇ ਹੀ ਦੋ ਹਜ਼ਾਰ ਚੌਵੀ 'ਚ ਇਹ ਪੱਚੀ ਦਸ਼ਮਲਵ ਅਠੱਤੀ ਫੀਸਦੀ ਟੁੱਟ ਕੇ ਬਹੱਤਰ ਡਾਲਰ ਪ੍ਰਤੀ ਬੈਰਲ ਤੇ ਆ ਗਿਆ ਹੈ। ਇਸ ਅਨੁਪਾਤ 'ਚ ਭਾਰਤ ਦਾ ਕੱਚਾ ਤੇਲ ਖਰੀਦਣ ਦਾ ਭਾਅ ਵੀ ਪਿਛਲੇ ਸਾਲ ਦੇ ਤਿਰਾਨਵੇਂ ਦਸ਼ਮਲਵ ਚੁਰੰਜਾ ਡਾਲਰ ਤੋਂ ਇੱਕੀ ਦਸ਼ਮਲਵ ਬਾਰਾਂ ਫੀਸਦੀ ਟੁੱਟ ਕੇ ਤਿਹੱਤਰ ਦਸ਼ਮਲਵ ਅਠੱਤਰ ਡਾਲਰ ਪ੍ਰਤੀ ਬੈਰਲ ਤੇ ਆ ਗਿਆ ਹੈ। ਪੈਟਰੋਲ ਅਤੇ ਡੀਜ਼ਲ ਦੇ ਬੈਂਚਮਾਰਕ ਰੇਟ ਅਤੇ ਘਰੇਲੂ ਰੇਟ ਦੇ ਅੰਕੜੇ ਵੇਖੀਏ ਤਾਂ ਪਤਾ ਲੱਗਦਾ ਹੈ ਕਿ ਦੇਸ਼ 'ਚ ਤੇਲ ਕੰਪਨੀਆਂ ਨੇ ਬੀਤੇ ਇੱਕ ਸਾਲ 'ਚ ਸਿਰਫ ਦੋ ਫੀਸਦੀ ਕੀਮਤ ਹੀ ਘਟਾਈ ਹੈ, ਜਦੋਂ ਕਿ ਇਸ ਦੌਰਾਨ ਕੌਮਾਂਤਰੀ ਬਾਜ਼ਾਰ 'ਚ ਪੈਟਰੋਲ ਦਾ ਬੈਂਚਮਾਰਕ ਰੇਟ ਪੱਚੀ ਫੀਸਦੀ ਤੇ ਡੀਜ਼ਲ ਦਾ ਤੇਤੀ ਦਸ਼ਮਲਵ ਚਾਰ ਫੀਸਦੀ ਹੇਠਾਂ ਆਇਆ ਹੈ। ਰੇਟਿੰਗ ਏਜੰਸੀ ਇਕਰਾ ਦਾ ਕਹਿਣਾ ਹੈ ਕਿ ਦੀਵਾਲੀ ਤੋਂ ਪਹਿਲਾਂ ਹੀ ਆਮ ਆਦਮੀ ਨੂੰ ਸਸਤੇ Petrol-Diesel ਦਾ ਤੋਹਫਾ ਮਿਲ ਸਕਦਾ ਹੈ।